ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ, ਤੁਹਾਡੇ ਸਾਰੇ ਜਣਿਆਂ ਦਾ ਮੇਰੇ YouTube channel ਤੇ ਸਵਾਗਤ ਹੈ। ਜਿਨ੍ਹਾਂ ਨੇ ਹਲੇ ਤੱਕ YouTube channel subscribe ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਸੋ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ, ਮੈਸੇਜ ਆ ਰਹੇ ਸੀ ਕਿ ਕਟਵਰਕ ਜੁਆਇੰਟ ਦੱਸੋ ਸਾਨੂੰ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨਿਸ਼ਾਨੀ ਦੱਸਦੇ ਹਾਂ ਕਿਵੇਂ ਲਾਉਣੀ ਆ। ਕੰਨੀ ਵਾਲੀ ਸਾਈਡ ਤੋਂ ਆਪਾਂ 2.5 ਇੰਚ ਦੀ ਨਿਸ਼ਾਨੀ ਲਾਉਣੀ ਆ ਹਮੇਸ਼ਾ। ਬੇਸ਼ੱਕ ਆਪਾਂ ਘੇਰਾ ਵਰਕ ਕਰਨਾ ਹੈ ਜਾਂ ਫੋਰ ਸਾਈਡ ਕੁਝ ਵੀ ਵਰਕ ਕਰਨਾ ਹੈ, ਕੰਨੀ ਸਾਈਡ ਤੋਂ ਆਪਾਂ 2.5 ਇੰਚ ਛੱਡਾਂਗੇ ਅਤੇ ਨੀਚੋਂ ਆਪਾਂ 3 ਇੰਚ ਛੱਡਾਂਗੇ। ਸੋ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲੈਣੀ ਹੈ, ਜਿੰਨਾ ਵੀ ਆਪਣਾ ਘੇਰਾ ਰੈਡੀ ਹੋਊਗਾ ਉਹਦੇ ਮੁਤਾਬਕ। ਸੋ ਆਪਾਂ ਇਸ ਤਰ੍ਹਾਂ ਇਹਦੇ ਦੋਨੋਂ ਸਾਈਡ ਨਿਸ਼ਾਨੀ ਲਾ ਲੈਣੀ ਆ, ਜਿੰਨਾ ਆਪਣਾ ਘੇਰਾ ਹੋਊਗਾ ਕਸਟਮਰ ਦਾ। ਤੇ ਉਸ ਤੋਂ ਬਾਅਦ ਆਪਾਂ ਇੱਕ ਸਾਈਡ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਕੰਨੀ ਵਾਲੀ ਸਾਈਡ ਹੈ ਜਿਹੜੀ, ਉਹ ਪਾਰਟ ਲਾਉਣਾ ਕਟਵਰਕ ਦਾ। ਕਟਵਰਕ ਹੈ ਬੇਸ਼ੱਕ ਆਪਾਂ ਕੋਈ ਹੋਰ ਫੋਰ ਸਾਈਡ ਡਿਜ਼ਾਈਨ ਆ, ਕੁਛ ਵੀ ਆ, ਉਹਦੀ ਹਮੇਸ਼ਾ ਪਹਿਲਾਂ ਕੰਨੀ ਵਾਲੀ ਸਾਈਡ ਆਪਾਂ ਫਰੇਮ ਲਾਉਣਾ। ਆਪਾਂ ਇਸ ਤਰ੍ਹਾਂ ਪਹਿਲਾਂ ਕੰਨੀ ਸਾਈਡ ਵਾਲੀ ਆਪਾਂ ਕਟਵਰਕ ਯੂਜ਼ ਕਰਾਂਗੇ, ਕਾਰਨਰ ਪਾਰਟ। ਪਹਿਲਾਂ ਆਪਾਂ ਇਹਨੂੰ ਚਲਾ ਲਾਂਗੇ। ਹੁਣ ਆਪਾਂ ਇੱਕ ਕਾਰਨਰ ਵਰਕ ਕਰ ਲਈ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਮਿਣ ਲੈਣਾ। ਆਪਣੀ ਇਹ 6 ਤੋਂ ਥੋੜੀ ਜਿਹੀ ਘੱਟ ਆ, ਯਾਨੀ ਕਿ ਆਪਾਂ ਮੰਨ ਕੇ ਚੱਲੋ ਵੀ 5.75 ਆ। ਸੋ ਆਪਾਂ ਤੋਂ ਬਾਅਦ ਕੀ ਕਰਨਾ, ਜਿਹੜੀ ਆਪਾਂ ਇੱਧਰ ਨਿਸ਼ਾਨੀ ਲਾਈ ਸੀ ਆਪਣੇ ਰੈਡੀ ਘੇਰੇ ਦੀ, ਠੀਕ ਆ, ਆਹ ਵਾਲੀ ਨਿਸ਼ਾਨੀ ਸੀ ਆਪਣੀ। ਹੁਣ ਉਹ ਤੋਂ ਆਪਾਂ ਇਸ ਤਰ੍ਹਾਂ ਮਿਣ ਕੇ 5.75 ਤੇ ਨਿਸ਼ਾਨੀ ਲਾ ਲੈਣੀ ਆ। ਸਿਰਫ ਆਪਾਂ ਨਿਸ਼ਾਨੀ ਹੀ ਲਾਉਣੀ ਆ। ਜਿੰਨਾ ਵੀ ਆਪਣਾ 6 ਆ, 5.75 ਆ, 7 ਆ, 5 ਆ, ਜਿੰਨਾ ਵੀ ਆ, ਯਾਨੀ ਕਿ ਜਿੰਨਾ ਆਪਣਾ ਕਾਰਨਰ ਪਾਰਟ ਬਣੂਗਾ ਉਨੇ ਦੀ ਆਪਾਂ ਨਿਸ਼ਾਨੀ ਲਾ ਲੈਣੀ ਹੈ ਵੀ ਇੱਧਰੋਂ ਆਪਣਾ ਇੱਧਰਲੀ ਸਾਈਡ ਕਾਰਨਰ ਪਾਰਟ ਬਣੂਗਾ। ਉਸ ਤੋਂ ਬਾਅਦ ਜਿਹੜਾ ਸੈਂਟਰ ਰਹਿ ਜਾਂਦਾ, ਆਪਾਂ ਪਹਿਲਾਂ ਉਹ ਵਾਲੀ ਚੀਜ਼ ਫਿਲ ਕਰਨੀ ਆ। ਉਹਦੇ ਵਿੱਚ ਜਿੰਨੇ ਵੀ ਆਪਾਂ ਨੂੰ ਟੱਕਾਂ ਦੀ ਲੋੜ ਆ, ਜਿੰਨੀ ਕੁ ਆਪਾਂ ਨੂੰ ਵਰਕ ਦੀ ਲੋੜ ਆ, ਓਨਾ ਕੁ ਆਪਾਂ ਕਰਨਾ। ਸੋ ਹੁਣ ਇਹ ਤੁਹਾਨੂੰ ਮੈਂ ਕਲੀਅਰ ਦੱਸੂੰਗੀ ਵੀ ਜੇਕਰ ਕਈਆਂ ਦੇ ਹੁੰਦਾ ਵੀ ਜਿਵੇਂ ਇੱਥੇ ਆਪਾਂ ਨੂੰ ਮੰਨ ਲਓ ਤੁਸੀਂ 7 ਟੱਕਾਂ ਦੀ ਲੋੜ ਆ, ਠੀਕ ਆ, ਤਾਂ ਵੀ ਜਿਵੇਂ 6.5 ਬਣਦੇ ਆ ਆਪਣੇ ਘੇਰੇ ਵੱਡੇ ਛੋਟੇ ਦੇ ਹਿਸਾਬ ਨਾਲ, ਤਾਂ ਵੀ ਉਹ ਆਪਾਂ ਕਿਵੇਂ ਸੈੱਟ ਕਰਨਾ ਆ, ਉਹ ਮੈਂ ਤੁਹਾਨੂੰ ਪ੍ਰੋਪਰ ਮਸ਼ੀਨ ਚਲਾ ਕੇ ਦੱਸਦੀ ਆ। ਇੱਕ ਵਾਰ ਆਪਾਂ ਕਰਨਾ ਕੀ ਹੈ, ਇਹਨੂੰ ਫਰੇਮ ਚੋਂ ਕੱਢ ਕੇ ਉਸ ਤੋਂ ਬਾਅਦ ਇਹਨੂੰ ਮਿਣ ਕੇ ਤੇ ਦੂਜੀ ਸਾਈਡ ਆਪਾਂ ਨਿਸ਼ਾਨੀ ਲਾ ਲੈਣੀ ਆ ਆਪਣੇ ਘੇਰੇ ਤੋਂ, ਰੈਡੀ ਤੋਂ, ਵੀ ਆਪਣਾ ਇੰਨੇ ਥਾਂ 'ਚ ਕਾਰਨਰ ਪਾਰਟ ਬਣੂਗਾ। ਸਿਰਫ ਨਿਸ਼ਾਨੀ ਲਾਉਣੀ ਆ, ਪਹਿਲਾਂ ਆਪਾਂ ਸੈਂਟਰ ਫਿਲ ਕਰਾਂਗੇ, ਉਸ ਤੋਂ ਬਾਅਦ ਕਾਰਨਰ ਪਾਰਟ ਲਾਵਾਂਗੇ।
ਹੁਣ ਦੇਖੋ, ਆਪਾਂ ਸਟ੍ਰੇਟ ਲਾਈਨ ਲੈ ਲਈ ਆ, ਠੀਕ ਹੈ। ਇੱਧਰ ਮੈਂ ਇਸ ਤਰ੍ਹਾਂ ਫਰੇਮ ਨੂੰ ਕੱਸ ਲਿਆ, ਆਪਾਂ ਨੂੰ ਟੇਢੇ ਲੋਟ ਕਰਨਾ ਪੈਂਦਾ ਫਰੇਮ, ਠੀਕ ਹੈ। ਹੁਣ ਪਹਿਲਾਂ ਤਾਂ ਆਪਾਂ ਇਹ ਦੇਖਾਂਗੇ ਕਿ ਕਿੰਨੇ ਕੁ ਆਪਣਾ ਵਰਕ ਹੋਇਆ ਵਾ। 1, 2, 3, 4, 5, 6, 7, 8, 9। 9 ਬਾਕਸ 'ਚ ਆਪਣਾ ਵਰਕ ਹੋਇਆ ਵਾ, ਇਸ ਲਈ ਆਪਾਂ ਇਹਨੂੰ 9 ਬਾਕਸ ਨੀਚੇ ਕਰਾਂਗੇ। 1, 2, 3, 4, 1, 2, 3, 4, 5, 6, 7, 8, 9 ਬਾਕਸ ਆਪਾਂ ਨੂੰ ਨੀਚੇ ਕਰਨ ਤੋਂ ਬਾਅਦ ਹੁਣ ਆਪਾਂ ਦੇਖਣਾ ਵੀ ਆਪਾਂ ਨੂੰ ਥੱਲੋਂ ਕਿੰਨੇ ਬਾਕਸ ਆਪਾਂ ਛੱਡਣੇ ਆ। ਆਪਣੀ ਨਿਸ਼ਾਨੀ ਆ ਸੀ ਆ, ਜਿਹੜੀ ਆਪਾਂ ਨਿਸ਼ਾਨੀ ਲਾਈ ਸੀਗੀ। ਨੀਚੇ ਆਪਾਂ ਛੱਡਣੇ ਆ 1, 2, 3, 4, 5, 6, 7, 8। 8 ਬਾਕਸ ਛੱਡਣੇ ਆਪਾਂ ਨੀਚੇ। 1, 2, 3, 4, 5, 6, 7, 8। ਸੋ ਇਹਦੇ ਇੱਕ ਵਾਰ ਬਿਲਕੁਲ ਸਹੀ ਆ ਰਿਹਾ ਹੈ ਨਾ। ਦੇਖੋ, ਥੋੜਾ ਜਿਹਾ ਉੱਪਰ ਹੋਊਗਾ ਤਾਂ ਘੇਰਾ ਥੱਲੋਂ ਥੋੜਾ ਬਹੁਤਾ ਛੋਟਾ ਵੱਡਾ ਹੋ ਜੂ, ਚੱਲ ਜੂਗਾ। ਜੇਕਰ ਆਪਣੀ ਮੰਨ ਲਓ ਆਪਣੀ ਇਹ ਚੀਜ਼ ਹੁੰਦੀ ਹਾਫ ਤੇ ਹੁੰਦੀ, 1, 2, 3, 4, 5, ਜੇ ਆਪਾਂ 5 ਛੱਡਣੀਆਂ ਹੁੰਦੀਆਂ ਨੀਚੋਂ, ਠੀਕ ਹੈ। ਇੱਥੇ ਹਾਫ ਆ ਗਿਆ ਸੀ, ਪਰ ਆਪਣਾ ਜੁਆਇੰਟ ਕਾਰਨਰ ਤੇ ਆ, ਤਾਂ ਆਪਾਂ ਕੀ ਕਰਨਾ ਸੀ, ਇਹਨੂੰ ਥੋੜਾ ਜਿਹਾ ਇੱਧਰ ਨੂੰ ਕਰਕੇ ਜਾਂ ਤਾਂ ਆਪਾਂ ਡਿਜ਼ਾਈਨ ਨੂੰ ਥੋੜਾ ਜਿਹਾ ਛੋਟਾ ਕਰ ਲੈਣਾ, ਠੀਕ ਹੈ, ਤਾਂ ਕਿ ਆਪਣੀ 5 ਤੇ 1, 2, 3, 4, 5, 5 ਬਾਕਸ ਤੇ ਆਪਣੀ ਬਿਲਕੁਲ ਇਸ ਤਰ੍ਹਾਂ ਆ ਜਾਂਦੀ, ਜਾਂ ਫਿਰ ਉਹਨੂੰ ਵੱਡਾ ਕਰ ਲੈਣਾ ਤਾਂ ਕਿ ਆਪਣੀ ਜਿੰਨੇ ਬਾਕਸ ਆਪਾਂ ਛੱਡਣੇ ਆ ਓਨੇ ਬਾਕਸ ਤੇ ਸਹੀ ਸੈੱਟ ਆਵੇ, ਯਾਨੀ ਕਿ ਕੱਟ ਆਵੇ, ਜਿਵੇਂ ਆਪਾਂ ਜੁਆਇੰਟ ਕੱਟ ਛੱਡਣਾ ਉਵੇਂ ਦਾ ਹੀ ਆਵੇ। 1, 2, 3, 4। ਮੈਂ ਇਹਨੂੰ ਦੁਬਾਰਾ ਸੈੱਟ ਕਰ ਲੈਣੀ ਹੈ, ਕਿਉਂਕਿ ਉਹ ਸਾਈਜ਼ ਆਪਾਂ 100 ਹੀ ਰੱਖਣਾ, ਕਿਉਂਕਿ ਆਪਣੀ ਉਹਦਾ 100 ਹੀ ਸੀਗਾ। 1, 2, 3, 4, 5, 6, 7, 8। ਡੱਬੀਆਂ ਨੂੰ ਧਿਆਨ ਨਾਲ ਗਿਣਨਾ, ਕਈ ਵਾਰੀ ਮਿਸਟੇਕ ਹੋ ਜਾਂਦੀ ਹੈ। 1, 2, 3, 4, 5, 6, 7, 8। ਹੁਣ ਆਪਣੇ ਸਹੀ ਆ ਰਿਹਾ, ਇਹ 8 ਤੇ ਟੱਕ ਆ ਰਿਹਾ ਹੈ ਨਾ। ਦੇਖੋ, 1, 2, 3, 4, 5, 6, 7, 8। ਜੇਕਰ ਇਹ ਅੱਧਾ ਟੱਕ ਆਉਂਦਾ ਹੋਵੇ ਤਾਂ ਆਪਾਂ ਇਹਨੂੰ ਵੱਡਾ ਛੋਟਾ ਕਰ ਲੈਣਾ ਡਿਜ਼ਾਈਨ ਨੂੰ ਇੱਥੇ ਜਾ ਕੇ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਓਕੇ ਕਰ ਦੇਣਾ।
ਥੋੜ੍ਹਾ ਮੰਨ ਲਓ ਜੇਕਰ ਆਪਾਂ 10% ਤਾਈਂ ਵੱਡਾ ਛੋਟਾ ਕਰਦੇ ਹਾਂ ਤਾਂ ਕੋਈ ਡਿਜ਼ਾਈਨ 'ਚ ਬਹੁਤਾ ਫਰਕ ਨਜ਼ਰ ਨਹੀਂ ਆਊਗਾ ਤੁਹਾਡਾ। ਜੇਕਰ ਆਪਾਂ 120 ਕਰ ਲੈਂਦੇ ਹਾਂ, ਫਿਰ ਜ਼ਰੂਰ ਫਰਕ ਨਜ਼ਰ ਆਊਗਾ। ਫਿਰ ਤੁਸੀਂ ਮੰਨ ਲਓ ਜਿਵੇਂ ਹੁਣ ਆਪਾਂ ਥੱਲੋਂ ਛੱਡ ਰਹੇ ਹਾਂ ਤਿੰਨ ਟੱਕ ਨਾ, ਫਿਰ ਨੀਚੋਂ ਚਾਰ ਟੱਕ ਛੱਡੇ ਜਾਣਾ ਨਾ, ਥੋੜ੍ਹਾ ਛੋਟਾ ਕਰਕੇ ਵੱਧ ਪਾ ਲਓ ਇੱਕ ਟੱਕ, ਠੀਕ ਹੈ। ਥੋੜ੍ਹਾ ਵੱਡਾ ਕਰਕੇ ਫਿਰ ਪੂਰੇ ਸੂਰੇ ਟੱਕ ਬਣ ਜਾਣਗੇ। ਯਾਨੀ ਕਿ ਕਿਵੇਂ ਵੀ ਕਰਨਾ, ਆਪਾਂ ਐਸੀ ਸੈਂਟਰ ਵਾਲੇ ਪਾਰਟ ਨੂੰ ਥੋੜ੍ਹਾ ਬਹੁਤਾ ਵੱਡਾ ਛੋਟਾ ਕਰਕੇ ਵਿੱਚ ਐਡਜਸਟ ਕਰ ਲੈਣਾ, ਕਾਰਨਰ ਪਾਰਟ ਨੂੰ ਨਹੀਂ ਛੇੜਨਾ, ਕਿਉਂਕਿ ਜੇਕਰ ਇੱਕ ਸਾਈਡ ਦੀ ਕਾਰਨਰ ਤੁਸੀਂ ਵੱਡੀ ਕੱਢ ਲਈ, ਦੂਜੀ ਸਾਈਡ ਦੀ ਛੋਟੀ ਕੱਢੋਗੇ, ਤਾਂ ਫਿਰ ਜਿਹੜੀ ਚਾਕਾਂ ਵਾਲੀ ਲੈਂਥ ਹੈ ਉਹਦੇ ਵਿੱਚ ਆਪਣਾ ਫਰਕ ਪੈ ਜਾਣਾ, ਹਨਾ। ਸੋ ਇਸ ਲਈ ਵਿਚਾਲੇ ਵਾਲੀ ਚੀਜ਼ ਨਹੀਂ, ਜਿੰਨੀ ਵੀ ਆਪਾਂ ਛੇੜਛਾੜ ਕਰਨੀ ਆ ਉਹ ਸੈਂਟਰ ਵਾਲੀ ਚੀਜ਼ ਨਾਲ ਕਰਨੀ ਆ, ਕਾਰਨਰ ਪਾਰਟ ਨਾਲ ਨਹੀਂ ਕਰਨੀ ਆ। ਹੁਣ ਆਪਾਂ ਇਹਨੂੰ ਓਕੇ ਕਰ ਦਾਂਗੇ। ਇੱਕ ਚੀਜ਼ ਹੋਰ ਆ ਵੀ ਜਦੋਂ ਆਪਾਂ ਇਹ ਤਿੰਨ ਟੱਕ ਹੁਣ ਆਪਾਂ ਸਕਿੱਪ ਕਰਨੇ ਆ, ਤਿੰਨ ਕੱਟ ਆ ਨਾ। ਸੋ ਆਪਾਂ ਪਹਿਲਾਂ ਤਾਂ ਇਹਨੂੰ ਪਲੱਸ ਤੋਂ ਨੱਪ ਕੇ ਪੈਰ ਫੁੱਟ ਉੱਪਰ ਰੱਖਣਾ ਤੁਸੀਂ, ਤੇ ਇਹ ਚੈੱਕ ਕਰਨਾ ਵੀ ਨੀਚੇ ਵਾਲੀ ਸਾਈਡੋਂ ਚੱਲੂਗੀ। ਹੁਣ ਦੇਖੋ ਆਪਣੀ ਮਸ਼ੀਨ ਨੀਚੇ ਵਾਲੀ ਸਾਈਡੋਂ ਚੱਲੂਗੀ, ਇਸ ਕਰਕੇ ਆਪਾਂ ਹੁਣ ਪਹਿਲਾਂ ਤਿੰਨ ਕੱਟ ਸਕਿੱਪ ਕਰਾਂਗੇ। ਸੋ ਪਲੱਸ ਤੇ ਤੁਸੀਂ ਰੱਖੀ ਰੱਖਣਾ ਇਹਨੂੰ ਟੱਚ ਕਰਕੇ, ਸੋ ਇਸ ਤਰ੍ਹਾਂ ਆਪੇ ਗਾਂਹ ਜਾਈ ਜਾਣਾ ਇਹਨੇ। ਜੇਕਰ ਆਪਾਂ ਬਾਹਲਾ ਟਾਈਮ ਰੱਖੀ ਰੱਖਦੇ ਹਾਂ, ਫਿਰ ਇਹ ਬਾਹਲੀ ਫਾਸਟ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਹੀ ਗਾਂਹ ਚਲੀ ਜਾਂਦੀ ਹੈ। ਸੋ ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹਨੂੰ ਚਲਾ ਲਾਂਗੇ, ਆਪਣੀ ਨਿਸ਼ਾਨੀ ਤੇ ਆ ਗਿਆ ਇਹ। ਜੇਕਰ ਇੰਨਾ ਕੁ ਫਰਕ ਹੋਵੇ ਮਾਮੂਲੀ ਜਿਹਾ ਤਾਂ ਕੋਈ ਚੱਕਰ। ਇਸ ਤਰ੍ਹਾਂ ਆਪਣਾ ਇਹ ਫਿਲ ਹੋ ਜਾਣਾ। ਥੋੜ੍ਹਾ ਜਿਹਾ ਮੇਰੀ ਇਹ ਚੀਜ਼ ਬਰੀਕ ਤਾਂ ਬਣ ਗਈ, ਮੈਂ ਪੁਰਾਣੀ ਮਸ਼ੀਨ ਤੇ ਵੀਡੀਓ ਬਣਾਉਣ ਲੱਗ ਗਈ, ਇਹਦੇ XY 'ਚ ਪ੍ਰੋਬਲਮ ਸੀ ਥੋੜ੍ਹੀ ਜਿਹੀ। ਸੋ ਇਸ ਕਰਕੇ ਨਾ ਜਦੋਂ XY 'ਚ ਪ੍ਰੋਬਲਮ ਹੋਵੇ, ਨੀਚੇ ਵਾਲੀ ਸਾਈਡ ਥੋੜ੍ਹਾ ਬਰੀਕ ਡਿਜ਼ਾਈਨ ਬਣਦਾ ਤੇ ਇੱਧਰਲੀ ਸਾਈਡ ਪ੍ਰੋਪਰ ਡਿਜ਼ਾਈਨ ਬਣਦਾ, ਇਸ ਕਰਕੇ ਆਹ ਚੀਜ਼ ਦਾ ਫਰਕ ਪੈ ਗਿਆ। ਸੋ ਜੁਆਇੰਟ ਆਪਣਾ ਸਹੀ ਲੱਗਿਆ, ਇੱਧਰੋਂ ਜਿੱਥੋਂ ਤਾਈਂ ਆਪਾਂ ਨੂੰ ਲੋੜ ਸੀ ਉੱਥੋਂ ਤਾਈਂ ਲੱਗ ਗਿਆ, ਠੀਕ ਹੈ। ਹੁਣ ਇਦੂੰ ਗਾਂਹ ਆਪਾਂ ਹੁਣ ਕਾਰਨਰ ਪਾਰਟ ਲਾ ਲੈਣਾ। ਹੁਣ ਆਪਾਂ ਫਿਰ ਤੋਂ ਕਾਰਨਰ ਪਾਰਟ ਲੈ ਲੈਣਾ, ਗ੍ਰਾਫ 'ਚ ਜਾ ਕੇ ਇਹਨੂੰ ਆਪਾਂ ਕੱਟ ਲਾਂਗੇ। ਹੁਣ ਇਹ ਆਪਣਾ ਹੈਗਾ 1, 2, 3, 4, 5, ਪੰਜ ਬਾਕਸ ਛੱਡ ਕੇ। ਸੋ ਆਪਾਂ ਇੱਦਾਂ ਦੇਖਾਂਗੇ, ਆਪਾਂ 1, 2, 3, 4, 5, ਪੰਜ ਬਾਕਸ ਛੱਡ ਕੇ, ਠੀਕ ਹੈ। ਇੱਧਰੋਂ ਵੀ ਆਪਣੀ ਨਿਸ਼ਾਨੀ ਬਿਲਕੁਲ ਇੱਥੇ ਕੰਨੀ ਤੇ ਆ। ਸੋ ਹੁਣ ਇਹ ਕਾਰਨਰ ਆਟੋਮੈਟਿਕ ਆਪੇ ਸੈੱਟ ਆਊਗੀ ਤੁਹਾਡੀ, ਜਦੋਂ ਆਪਾਂ ਪਹਿਲਾਂ ਸੈਂਟਰ ਮਿਣ ਕੇ ਪਾਇਆ ਹੋਊਗਾ, ਠੀਕ ਹੈ।
ਸੋ ਉਸ ਤੋਂ ਬਾਅਦ ਬੇਸ਼ੱਕ ਸਿੰਪਲ ਕਟਵਰਕ ਆ, ਕੁਛ ਵੀ ਆ, ਕੋਈ ਵੀ ਡਿਜ਼ਾਈਨ ਆ, ਤਾਂ ਉਹਨੂੰ ਹਮੇਸ਼ਾ ਐਸੇ ਤਰੀਕੇ ਨਾਲ ਪਾਓ ਜਿਹੜਾ ਫੋਰ ਸਾਈਡ ਡਿਜ਼ਾਈਨ ਪਾਉਣਾ ਹੁੰਦਾ ਤੁਸੀਂ ਚਾਕਾਂ ਤੇ ਤੇ ਘੇਰੇ ਤੇ। ਸੋ ਇਹ ਬਿਲਕੁਲ ਸੈੱਟ ਆਉਂਦਾ ਹੈ। ਜਿਵੇਂ ਕੋਈ ਵੇਲ ਦਾ ਇੱਧਰ ਉੱਧਰ ਮੂੰਹ ਕਰਨਾ ਹੁੰਦਾ ਤਾਂ ਫਿਰ ਉਹ ਚੀਜ਼ ਦਾ ਇਹਦਾ ਵੀ ਸੈਂਟਰ ਕਰਕੇ ਅੱਧੇ ਫੁੱਲਾਂ ਦਾ ਐਂ ਨੂੰ ਮੂੰਹ, ਅੱਧੇ ਫੁੱਲਾਂ ਦਾ ਐਂ ਨੂੰ ਮੂੰਹ ਕਰਕੇ ਤੁਸੀਂ ਬਣਾਉਣਾ ਹੈ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਐਂਡ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਵੀ ਕਰਿਓ। ਧੰਨਵਾਦ।